ਜਿਹਨੇ ਤਨ ਨੂੰ ਕੱਪੜਾ, ਢਿੱਡ ਨੂੰ ਰੋਟੀ, ਜਿਹਦਾ ਲਹੂ ਹੋਣ ਤੇ ਮੈਨੂੰ ਮਾਣ ਏ, ਉਸ ਪਰ ਉਪਕਾਰੀ ਪਾਲਣਹਾਰ ਬਾਪ ਦਾ ਸ਼ੁਕਰ ਗੁਜ਼ਾਰ ਹਾਂ ਮੈਂ। ਕਿਉਂਕਿ ਜੇ ਦੁਨੀਆ ਤੋਂ ਕੋਈ ਰੱਬ ਹੈ ਤੇ ਸਾਡੇ ਮਾਂ ਪਿਓ ਜੋ ਜਿਉਂਦੇ ਘਰ 'ਚ ਬੈਠੇ ਆ, ਸਾਡੇ ਰੱਬ ਹੀ ਇਹਨੇ ਤਾਂ ਰੱਬ ਕਿਸੇ ਨੂੰ ਨਹੀਂ ਦੇਖਿਆ। ਇੱਕ ਵਾਰੀ ਆਪਣੇ ਆਪਣੇ ਮਾਂ ਪਿਓ ਲਈ ਤਾੜੀ ਮਾਰੋ ਜਿਹੜੇ ਆਪਣੇ ਮਾਂ ਪਿਓ ਨੂੰ ਪਿਆਰ ਕਰਦੇ ਆ। ਪਹਿਲਾਂ ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ। ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ।
ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ। ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ।
ਪਹਿਲਾਂ ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ। ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ।
ਪੱਲੇ ਅੱਜ ਪੂਰੀ ਬੱਲੇ ਬੱਲੇ। ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ।
ਉਹ ਗੁੱਡੀ ਲਾ ਨਾ ਤੂੰ ਥੱਲੇ, ਅੰਬਰਾਂ ਤੇ ਸਿਖਰ ਚੜ੍ਹਾ ਕੇ, ਬੁਰੀਆਂ ਨਜ਼ਰਾਂ ਤੋਂ ਮੇਰੇ ਮਾਲਕਾ ਤੂੰ ਰੱਖੀਂ ਬਚਾ ਕੇ, ਬੁਰੀਆਂ ਨਜ਼ਰਾਂ ਤੋਂ ਮੇਰੇ
ਮਾਲਕਾ ਤੂੰ ਰੱਖੀਂ ਬਚਾ ਕੇ, ਬੁਰੀਆਂ ਨਜ਼ਰਾਂ ਤੋਂ ਮੇਰੇ ਮਾਲਕਾ ਤੂੰ ਰੱਖੀਂ ਬਚਾ ਕੇ।
ਪਹਿਲਾਂ ਕੁਝ ਨਹੀਂ ਸੀ ਪੱਲੇ, ਅੱਜ ਪੂਰੀ ਬੱਲੇ ਬੱਲੇ।
ਕੁਝ ਨਹੀਂ ਸੀ ਪੱਲੇ ਅੱਜ।
ਜਥੇਦਾਰ ਬਾਬਾ ਲਖਬੀਰ ਸਿੰਘ ਜੀ, ਜੋ ਕਿ ਮੁਖੀ ਨੇ ਮਿਸਲ ਸ਼ਹੀਦਾਂ ਤਰਨਾ ਦਲ ਦੇ, ਤੇ ਸਾਡੇ ਸਹਿਯੋਗੀ ਪਰਮਿੰਦਰ ਸਿੰਘ ਅਰੋੜਾ ਜੀ ਵੀ ਪਹੁੰਚ ਗਏ ਨੇ। ਮੈਂ Banga Films ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸੱਭਿਆਚਾਰ ਮੇਲੇ ਵਿੱਚ ਪਹੁੰਚ ਗਏ ਨੇ ਤੇ ਇਸ ਮੇਲੇ ਵਿੱਚ ਉਹਨਾਂ ਨੇ ਕਾਫੀ ਸ਼ਾਨ ਵਧਾਈ ਇਸ ਮੇਲੇ ਵਿੱਚ ਆ ਕੇ, ਤੇ ਧੰਨਵਾਦ ਕਰਦੀ ਮੈਂ ਉਹਨਾਂ ਦਾ।
ਪਹਿਲਾ ਇਹ ਸੱਭਿਆਚਾਰਕ ਮੇਲਾ ਹੈ ਤੇ ਔਰ ਵਾਹਿਗੁਰੂ ਦੇ ਚਰਨਾਂ ਵਿੱਚ, ਪ੍ਰਮਾਤਮਾ ਦੇ ਕਦਮਾਂ ਵਿੱਚ ਇਹ ਅਰਦਾਸ ਹੈ ਕਿ ਹਰ ਸਾਲ ਇਹ ਮੇਲਾ ਜਿਹੜਾ ਅੱਗੇ ਤੋਂ ਅੱਗੇ, ਵਧੀਆ ਤੋਂ ਵਧੀਆ, ਵੱਡੇ ਤੋਂ ਵੱਡੇ ਲੈਵਲ ਤੇ ਜਿਹੜਾ ਉਹ ਮੇਲਾ ਜਿਹੜਾ ਉਹ ਕਰਵਾਇਆ ਜਾਏਗਾ।
ਟਿਕ ਕੇ ਨਹੀਂ ਬੈਠਾ ਬਾਪੂ ਸਾਡੇ ਲਈ ਰਿਹਾ ਸਦਾ ਤੁਰਿਆ, ਮੁੜਕੇ ਦੇ ਨਾਲ ਰਹਿੰਦਾ ਪਿੰਡਾ ਸੀਗਾ ਭਿੱਜਿਆ, ਪਿੰਡੇ ਨਾਲ ਕੁੜਤਾ ਸੀ ਜੁੜਿਆ।
ਪਿੰਡੇ ਨਾਲ ਕੁੜਤਾ ਸੀ ਜੁੜਿਆ, ਪਿੰਡੇ ਨਾਲ ਕੁੜਤਾ ਸੀ ਜੁੜਿਆ।
ਜੇਠ ਹਾੜ ਦੀਆਂ ਧੁੱਪਾਂ ਵਿੱਚ ਟਿਕ ਕੇ ਨਹੀਂ ਬੈਠਾ ਬਾਪੂ ਸਾਡੇ ਲਈ ਰਿਹਾ ਸਦਾ ਤੁਰਿਆ, ਮੁੜਕੇ ਦੇ ਨਾਲ ਰਹਿੰਦਾ ਪਿੰਡਾ ਸੀਗਾ ਭਿੱਜਿਆ, ਪਿੰਡੇ ਨਾਲ ਕੁੜਤਾ ਸੀ ਜੁੜਿਆ।
ਪਿੰਡੇ ਨਾਲ ਕੁੜਤਾ ਸੀ ਜੁੜਿਆ, ਪਿੰਡੇ ਨਾਲ ਕੁੜਤਾ ਸੀ ਜੁੜਿਆ।
ਜੁੱਤੀ ਚੰਮ ਦੀ ਬਣਾ ਕੇ ਪੈਰੀਂ ਪੈ ਜਾ ਕੱਟਿਆ, ਸਾਡੇ ਲਈ ਤਾਂ ਬਸ ਇੱਕ ਤੂੰ ਹੀ ਰੱਬ ਆ। ਓ ਤੂੰ ਹੀ ਮਾਲੀ ਸਾਡੀ ਇਸ ਫੁਲਵਾੜੀ ਦਾ। ਓ ਬਾਪੂ ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। ਪੈਰੀਂ
ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਪੈਰੀਂ ਹੱਥ ਲਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। Thank you ਜੀ, thank you. ਬਹੁਤ ਸਾਰਾ ਮਾਣ ਜੀ। ਹੋ ਹੋ।
ਖਿੱਚ ਕੇ।
ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਪੈਰੀਂ ਹੱਥ ਲਾ ਲੈਣ ਦੇ।
ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਪੈਰੀਂ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਸੋ ਜਿਹੜੇ ਵੀ ਸਾਡੇ, ਸੋ ਆਓ, ਇੱਕ ਗੀਤ ਜਰਨੈਲ ਸੋਨੀ ਜੀ ਪਾਸੋਂ ਸੁਣਦੇ ਹਾਂ ਉਹਨਾਂ ਤੋਂ। ਸਾਡੇ ਕੋਲ ਲਿਸਟ ਜਿਹੜੀ ਹੈ ਬਹੁਤ ਲੰਬੀ ਹੈ ਕਲਾਕਾਰਾਂ ਦੀ। ਹਾਂ, ਦਲਵਿੰਦਰ ਦਿਆਲਪੁਰੀ ਜੀ। ਹਾਂ, ਹੋਰ ਜਿੰਨੇ ਵੀ ਨਾਲ ਉਹਨਾਂ ਦੇ ਪਤਵੰਤੇ ਸੱਜਣ ਆਏ ਨੇ, ਉਹਨਾਂ ਦਾ ਸਾਰਿਆਂ ਦਾ ਜਿਹੜਾ ਹੈ ਉਹ ਸਨਮਾਨ ਜਿਹੜਾ ਹੈ ਅੱਜ ਇਸ ਸੱਭਿਆਚਾਰਕ ਮੇਲੇ ਦੇ ਵਿੱਚੋਂ Banga Films, ਰਾਜੇਸ਼ ਬੰਗਾ ਜੀ ਉਹਨਾਂ ਵੱਲੋਂ ਜਿਹੜਾ ਹੈ ਉਹਨਾਂ ਦੀ ਸਾਰੀ ਟੀਮ ਵੱਲੋਂ ਕੀਤਾ ਜਾ ਰਿਹਾ ਹੈ ਕਿ ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ ਵਿੱਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਨਾਲੋਂ ਪਹਿਲਾਂ ਪੱਥਰ ਉਠਾਓ, ਇੱਟ ਚੁੱਕਣ ਨਾਲੋਂ ਪਹਿਲੇ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਅ ਹੋਵੇ, ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਅ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ, ਮੇਰੇ ਹੈ ਜਨੇਊ, ਵੀਰਾ ਦੋਨਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਬੰਦੇ ਨਾਲ ਬੰਦੇ ਨੂੰ ਪਿਆਰ ਹੋਣਾ ਚਾਹੀਦਾ, ਬੰਦੇ ਨਾਲ ਬੰਦੇ ਨੂੰ ਪਿਆਰ ਹੋਣਾ ਚਾਹੀਦਾ ਹੈ। ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਆਸ਼ੀਰਵਾਦ ਹੈ ਮਹਾਨ ਸ਼ਖਸੀਅਤਾਂ ਵੱਲੋਂ ਔਰ ਰਾਜੇਸ਼ ਬੰਗਾ ਜੀ ਵੱਲੋਂ, ਉਹਨਾਂ ਦੇ ਸਾਰੇ ਸਹਿਯੋਗੀ ਸੱਜਣਾਂ ਵੱਲੋਂ ਜਿਹੜਾ ਹੈ, ਆਏ ਹੋਏ ਸਾਰੇ ਸਹਿਯੋਗੀਆਂ ਦਾ ਸਨਮਾਨ ਕੀਤਾ ਗਿਆ ਹੈ।